ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤੇ ਬਿਲਕੁਲ ਨਾਲ ਹੀ ਸ਼੍ਰੀ ਰਾਮ ਤੀਰਥ ਜੀ ਉਹਨਾਂ ਨੂੰ। ਰਾਮ ਤੀਰਥ ਦਾ ਮੰਦਿਰ ਇੱਥੇ ਅੰਮ੍ਰਿਤਸਰ ਦੇ ਵਿੱਚ ਕਾਫੀ ਮਸ਼ਹੂਰ ਹੈ ਜਿਹੜਾ, ਤੇ ਲੋਪੋਕੇ ਚੋਗਾਵੇਂ ਵਾਲੇ ਰੋਡ ਤੇ ਜਿਹੜਾ ਵਾ ਵੀਰ ਜੀ ਹੁਣਾਂ ਦਾ ਪਿੰਡ ਆ। ਸਾਹਿਬ ਸਿੰਘ ਹੁਣਾਂ ਕੋਲ ਆਪਾਂ ਆਏ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਕਿਰਪਾ ਜੀ।
ਸਭ ਠੀਕ, ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਮਾਲ ਤੇ ਵੀਰ ਜੀ ਮਿੰਟੋ ਮਿੰਟ ਵਿਕ ਜਾਂਦਾ।
ਠੀਕ ਆ।
ਹਾਂਜੀ।
ਅੱਜ ਫਿਰ ਚਾਰ?
ਹਾਂਜੀ, ਚਾਰ ਆ ਵੈੜਾਂ। ਮਾਲ ਏਦਾਂ ਦਾ ਆਪਾਂ ਭਾਅ ਬਿਲਕੁਲ ਜਾਇਜ਼ ਕਰੀਦੇ, ਥੋੜਾ ਥੋੜਾ ਆਪਣੀ ਰੋਟੀ ਪਾਣੀ ਲੈ ਕੇ ਤੇ ਉਸੇ ਦੇ ਦਈਦੇ।
ਆ ਚਲੋ ਇਸ ਤਰ੍ਹਾਂ ਹੀ ਆਈ ਚਲਾਈ ਹੋਈ ਜਾਵੇ ਤੇ ਵਧੀਆ ਵਾ।
ਕਾਰੋਬਾਰੀ ਬੰਦੇ ਮੰਗਾ ਲੈਂਦੇ ਆ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਲੋ ਨਾਮ ਦੱਸ ਦਿਓ ਕਰੀ।
ਨਾਮ ਮੇਰਾ ਸਾਹਿਬ ਸਿੰਘ ਜੀ ਤੇ ਪਿੰਡ ਕੋਟਲਾ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਰਾਮ ਤੀਰਥ।
ਹਾਂਜੀ। ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਤੇ ਫੋਨ ਨੰਬਰ ਹੈਗਾ 9781228722।
ਹਾਂਜੀ, ਠੀਕ ਆ। ਤੇ ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਆ ਸੂਈ ਸਵਾਈ ਆ, ਹਨਾ?
ਹਾਂਜੀ ਵੀਰ ਜੀ।
ਇਹ ਤੋਂ ਹੀ ਸ਼ੁਰੂਆਤ ਕਰ ਲਈ। ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਵੀਰ ਜੀ ਨੂੰ ਕੋਈ 10, 9, 10 ਦਿਨ ਹੋ ਗਏ ਆ। ਉਹ ਪਰਲਾ ਬੱਚਾ ਜੀ ਕਾਲਾ।
ਅੱਛਾ, ਉਹ ਕਾਲਾ ਬੱਚਾ ਇਹਦਾ।
ਹਾਂਜੀ,
ਵੱਛਾ ਕਿ ਵੱਛੀ ਜੀ?
ਬੱਚਾ ਜੀ।
ਠੀਕ ਆ, ਜੇ ਤਰ੍ਹਾਂ ਨਾੜੂ ਜਿਹੜਾ ਨਾਲ ਹੀ ਆ। ਠੀਕ ਆ। ਤੇ ਇੱਕ ਆ ਜਿਹੜੀ ਹੋਰ ਇੱਕ ਸੂਈ ਵਿਖਾਉਣੀ ਆ, ਉਹਦਾ ਬੱਚਾ ਵਾ, ਦੋਵੇਂ ਵੱਛੇ ਹੀ ਆ ਅੱਜ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਵੀਰ ਜੀ ਇਹ ਆਪਾਂ ਤਾਂ ਲਿਆਂਦੀ ਹਲੇ ਰਾਤੀ।
ਹਾਂਜੀ।
ਜਿਹੜੇ ਬੰਦੇ ਨੇ ਜਿੰਨਾਂ ਕੋਲ ਲਈ ਨਾ ਘਰ ਵਾਲੇ ਕੋਲ, ਆਪਾਂ ਇੱਥੋਂ ਲਾਗੋਂ ਲਈਆਂ ਦੋਵੇਂ ਵੈੜਾਂ ਕਾਲੀਆਂ ਦੋਵੇਂ ਜਿਹੜੀਆਂ ਤੇਲੀਆਂ ਦੋਵੇਂ ਲਾਗੋਂ ਲਈਆਂ।
ਠੀਕ ਆ।
ਉਹ ਕਹਿੰਦੇ ਪਹਿਲੇ ਸੂਏ ਥੱਲੇ 12-13 ਲੀਟਰ ਦੁੱਧ ਅਸੀਂ ਚੋਇਆ ਵਾ, ਪਰ ਇਹਨਾਂ ਕੋ ਵਿਚਾਰੇ ਥੋੜੇ ਮਾਤਰ ਕਰ ਗਿਆ ਕਿ ਵੰਡ ਨਹੀਂ ਘੱਟ ਪਿਆ ਵਾ ਤੇ ਵੰਡ ਵੁੰਡ ਦੀ ਵਿਚਾਰੀ ਜੇ ਪੈ ਗਿਆ ਨਾ ਦੁੱਧ ਨੇ 14 ਲੀਟਰ ਕੱਢ ਜਾਣਾ ਵਾ।
ਠੀਕ ਹੈ। ਅੱਛਾ। ਅੱਛਾ। ਅੱਛਾ।
ਤੇ ਉਹ ਹੁਣ ਇਸ ਟਾਈਮ ਜਿਹੜਾ ਬਈ 9-10 ਲੀਟਰ ਪੱਕਾ ਆ, ਮਤਲਬ ਕਿ 9 ਮੰਨ ਕੇ ਲਵੇ ਕੋਈ।
ਜਿਹੜਾ ਹੈਗਾ। ਠੀਕ ਹੈ ਜੀ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨਾ। ਉਸ ਤਰ੍ਹਾਂ ਇਹ ਆ ਵੀ ਥਣ ਹਵਾਨੇ ਦੀ ਸਫਾਈ ਜਿਆ।
ਚਵਾਈ ਬੜੀ ਸਾਫ਼ ਹੈ ਜੀ, ਬਿਨਾਂ ਰੱਸੀ ਤੋਂ, ਠੰਡੀ ਠੁੰਡੀ ਬਹੁਤ ਆ
ਲੈ ਜਾ ਜੀ। ਬਾਕੀ ਜਿੱਡੀਆਂ ਕੁ ਜਰਸੀਆਂ ਹੁੰਦੀਆਂ ਓਡੇ ਕੁ ਕੱਦ ਆ, ਤੇ ਬਾਕੀ ਚਿਹਰੇ ਦੀ ਬੜੀ ਪਿਆਰੀ ਆ ਤੇ ਥੱਲਿਓਂ ਵੀ ਸਫਾਈ ਜੇ। ਉਸ ਤਰ੍ਹਾਂ ਚਲੋ ਠੀਕ ਆ, ਬੋਡੀ weight ਵੀ ਬਹੁਤੀ ਲਿੱਸੀ ਨਹੀਂ ਆ, ਠੀਕ ਆ।
ਵੀਰ ਜੀ। ਇੱਥੋਂ ਆਪਾਂ ਲੋਕਲ ਲਈਆਂ ਉਹਨਾਂ ਨੇ, ਜਿੱਦਾਂ ਕਿ ਆਮ ਘਰਾਂ ਦੀ ਸਾਂਭ ਹੁੰਦੀ ਉਹਨਾਂ ਦੇ ਹਿਸਾਬ ਨਾਲ ਬੜੀ ਸੋਹਣੀ ਆ, ਰਾਜੀ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਹੈ ਇੱਥੋਂ ਪੰਜਾਬ ਵਾਲੀ ਆ, ਇਹ ਨਹੀਂ ਵੀ ਬਾਹਰ ਦੀ ਆ, ਇੱਥੋਂ ਲਈਆਂ। ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਹਦਾ 40,000 ਕਰਦੇ ਆ।
ਅੱਛਾ, ਤੇ ਇਹ ਜੈਸ ਨੂੰ ਕਿੰਨੇ ਦੀ ਆ?
ਹਾਂਜੀ, ਜੈਸਾ 37,000 ਦੀ ਦੇ ਦਾਂਗੇ ਵੀਰ ਜੀ, ਦੇ ਦਾਂਗੇ 35 ਦੀ ਵੀਰ ਜੀ।
35 ਦੀ ਜਾਂਦੀ ਹੈ ਪੂਰੇ ਦੀ। ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਗੱਭਣ ਆ ਨਾ?
ਇਹ ਗੱਭਣ ਹੈ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੀਰ ਜੀ 14 ਤੋਂ ਪਲੱਸ ਵਾਲੀ ਹੈ।
ਅੱਛਾ, ਠੀਕ ਹੈ।
ਹਾਂਜੀ, ਇਹਦੇ 12-13 ਲੀਟਰ ਪਹਿਲੇ ਸੂਏ ਕੱਢਿਆ, ਦੂਜਾ ਸੂਆ ਸੂਣੀ ਜੀ।
ਤੇ ਜੇ ਕੋਈ ਹਫ਼ਤੇ ਦੇ ਲਾਗੇ ਬੰਨੇ ਟਾਈਮ ਲੈ ਜਾਊਗੀ ਹਨਾ?
5 ਤਰੀਕ ਦੇ ਦੱਸੇ ਇਹਨਾਂ ਦੇ ਜੀ ਇਹਦੇ।
ਅੱਛਾ, ਉਹੀ ਕੋਈ ਇੱਕ ਦੋ ਦਿਨ ਉੱਤੇ ਲੈ ਜਾਣੇ।
ਹਾਂਜੀ ਜੀ, ਹਾਂਜੀ ਹਾਂਜੀ।
ਤੇ ਚਲੋ ਜੀ, ਤੋਰ ਦੋ ਫਿਰ ਇੱਕ ਵਾਰੀ ਇਹਨੂੰ ਵੀ। ਬਿਲਕੁਲ ਛੋਟਾ ਛੋਟਾ ਸਿੰਗ ਹੈ ਇਹਦਾ। ਚਲੋ ਲੈ ਜਾ।
ਕੱਦ ਵਜੂਦ ਵਾਲੀ ਆ ਤਾਂ ਠੰਡੀ ਠੁੰਡੀ ਉਹ ਬਹੁਤ ਹੈ ਵੀ, ਥੋੜਾ ਨਾ ਪੱਕਾ ਜਿਹਾ ਬਣਾਉਣ ਦਾ ਹੀ ਵੈੜ,
ਠੀਕ ਆ। ਬਾਕੀ ਚਲੋ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ, ਥੱਲਿਓਂ ਚੰਗੀ ਭਰਨੀ ਹੈ, ਜਿੱਦਣ ਇਹ ਸੂਈ ਤੇ ਚੰਗੀ ਤਿਆਰ ਹੋ ਕੇ ਸੂਗੀ। ਹਵਾਨਾ ਗਾਂਹ ਨਾਲ ਵੀ ਚੰਗਾ ਤਿਆਰ ਕਰੂਗੀ ਤੇ ਹਵਾਨਾ ਪਛਾਣ ਨਾਲ ਵੀ ਚੰਗਾ ਤਿਆਰ ਕਰੂਗੀ। ਆਹ ਦੇਖ ਸਕਦੇ ਜੀ।
ਠੰਡੀ ਠੁੰਡੀ ਬਹੁਤ ਹੈ।
ਠੀਕ ਆ,
ਹਾਂਜੀ, ਬਾਨੀ ਬੁਨੀ ਬਹੁਤ ਆ ਤੇ। ਹਾਂਜੀ,
ਥੋੜਾ ਜਿਹਾ ਪੱਕੀ ਜਗ੍ਹਾ ਤਾਂ ਕਰਦੀ ਆ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ, ਮੁੱਲ ਇਹਦਾ ਵੀ ਕਰਨ ਨੂੰ ਵੇਖੋ ਕੱਦ ਵਜਨ ਇਹਦਾ ਕਿੰਨਾ, ਉਹਦੇ ਹਿਸਾਬ ਨਾਲ ਇਹਦਾ ਵੀ ਕੱਦ ਵਜਨ ਹੈ ਨਾ।
ਹਾਂਜੀ, ਕੱਦ ਤੇ ਚਲੋ ਇਹਦਾ ਉਹਦੇ ਹਿਸਾਬ ਨਾਲ ਉੱਚਾ ਹੀ ਆ ਥੋੜਾ ਜਿਹਾ।
ਤੇ ਸਵਾਂਗ ਇਹਦੇ ਵੀਰ ਜੀ ਭਾਵੇਂ 40-42 ਹਜ਼ਾਰ ਦੀ ਵੇਚ ਦਿਓ,
ਹਾਂਜੀ,
ਇਹ ਵੀ ਵੀਰ ਜੀ ਆਪਾਂ 37,000 ਦੀ ਦੇ ਦਾਂਗੇ।
37,000 ਦੀ।
ਹਾਂਜੀ, ਤੇ ਜੋ ਜੋੜਾ ਖੜੂ ਕੋਈ ਤੇ ਚੱਲ 70 ਲੱਖ ਦੇ ਦਾਂਗੇ, ਇਹ ਵੀ 35 ਦੀ ਦੇ ਦਾਂਗੇ, ਕੱਲੀ ਵੀ ਲਊ ਤਾਂ ਵੀ 35 ਦੀ ਦੇ ਦਾਂਗੇ।
ਤੇ ਬਰਾਬਰ ਹੀ ਕਰ ਦਈਏ ਦੋਵੇਂ ਨਹੀਂ ਜੀ। ਅੱਛਾ, 35 35 ਦੇ ਹਿਸਾਬ ਨਾਲ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਇੱਕ ਆ ਵੀ ਸੂਈ ਸਵਾਈ ਆ ਗਈ ਹਨਾ।
ਹਾਂਜੀ।
ਤੇ ਬਾਕੀ ਥਣਾਂ ਦਾ ਗੈਪ ਇਹਦਾ ਵੀ ਚੰਗਾ ਵਾ, ਤੇ ਉਮੀਦ ਹੈ ਪਸਮਾ ਕੇ ਥਣ ਜਿਹੜਾ ਹੋਰ ਤਿਆਰ ਕਰ ਲੂਗੀ। ਇਹ ਕਿੰਨੇ ਕੁ ਦੁੱਧ ਵਾਲੀ ਜੀ?
ਵੀਰ ਜੀ ਦੁੱਧ ਤੇ ਇਹ ਵੱਛੀ ਸੂਈ ਆ ਪੱਕ ਕੇ, ਪਹਿਲੇ ਸੂਏ ਸੂਈ ਆ।
ਹਾਂਜੀ, ਠੀਕ ਆ,
ਹਾਂਜੀ, ਤੇ ਇਹ ਨਾ ਜਿੰਨਾ ਕੋਲ ਲਈ ਉਹਨਾਂ ਨੇ ਬੱਚਾ ਹੀ ਹਾਲੇ ਚੰਗਾ ਛੱਡਿਆ, 14-15 ਦਿਨਾਂ ਦਾ ਬੱਚਾ ਹੋ ਗਿਆ ਵੈਸੇ ਤੇ। ਆਹ ਬੱਚਾ ਜੀ, ਉਹ ਆਪਣੀ ਨਿਗਾਹ ਨਾਲ ਬੰਦਾ ਲੈ ਲਵੇ, 15 ਦਾ ਲਾ ਲੇ, 10 ਦਾ ਲਾ ਲੇ, ਘਰ ਆ ਜਿੰਨਾ ਕੋਲ ਲਈ ਸੀ ਉਹ ਤੇ ਕਹਿੰਦੇ 10 ਦਾ ਹੀ ਆ।
ਠੀਕ ਹੈ। ਆਹ ਬੱਚਾ ਜੀ। ਅੱਛਾ,
ਆਪਾਂ ਚੱਲ ਇੰਨਾ ਕੁ ਮੰਨ ਕੇ ਲਿਆ ਕਿ 14 ਕੁ ਦਿਨਾਂ ਦਾ ਹੈਗਾ, 15 ਦੇ ਲਾਗੇ ਭੱਗ।
ਠੀਕ ਆ।
ਤੇ ਇਹ ਵੀ ਜੇ ਆਪਾਂ ਵੱਛੀ ਭਾਅ ਲਈ ਆ, ਥੋੜਾ ਨਾ ਅਗਲਾ ਥਣ ਪੂਰਾ ਪਸਮਾ ਕਰਦੇ, ਥੋੜਾ ਪਿਛਲਾ ਥੋੜਾ ਮਤਲਬ ਕਿ ਛੋਟਾ ਵਾ, ਮੁੱਠੀ ਵਾਲਾ ਵਾ, ਮੁੱਠੀ ਵਾਲਾ ਵਾ।
ਹਾਂਜੀ, ਛੋਟਾ ਰੱਖ ਲਈ ਆ। ਹਾਂਜੀ,
ਤੇ ਆਪਾਂ ਭਾਅ ਚ ਲਈ ਤਾਂ ਇਹ ਭਾਅ ਚ ਦੇ ਦੇਣੀ ਆ। ਜੇ ਥਣ ਹੁੰਦੇ ਤੇ ਵੱਛੀ 50,000 ਦੀ, ਥਣ ਥੋੜਾ ਨਾ ਛੋਟਾ ਰੱਖ ਗਈ, ਹਾਲੇ ਚਵਾਈਆਂ ਨਾ ਕੱਢ ਜੂ, ਤੁਹਾਨੂੰ ਪਤਾ ਪਹਿਲਾਂ ਨਾ।
ਠੀਕ ਆ, ਠੀਕ ਆ। ਤੇ ਦੁੱਧ ਕਿੰਨਾ ਤਿਆਰ ਕਰ ਗਈ ਆ?
ਦੁੱਧ ਵੀ ਜੀ ਇਸ ਟਾਈਮ ਇਹਦੇ ਥੱਲੇ ਜਿਹੜਾ ਨਾ ਆਪਾਂ ਤੇ ਰਾਤ ਹੀ ਲੈ ਕੇ ਆਏ ਆ, ਇਸ ਟਾਈਮ ਇੱਥੇ 11-12 ਲੀਟਰ ਦੁੱਧ ਹੈਗਾ, ਤੇ 11 ਮੰਨ ਕੇ ਕੋਈ ਸੌਦਾ ਕਰ ਲਵੇ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੋਰੀ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਮੈਂ ਕਹਾਂ ਸ਼ਾਮਾਂ ਨੂੰ ਬਹੁਤ ਜ਼ਿਆਦਾ ਬਣਦੀ, ਤੁਰਿਆ ਨਹੀਂ ਜਾਂਦਾ ਕੋਈ ਨਾ ਚੱਡਾ ਪੁੱਟੀ।
ਥੱਲਿਓਂ ਬੜੀ ਆ, ਇੱਕ ਵਾਰੀ ਰੋਕੋ ਇੱਥੇ। ਆਹ ਦੇਖ ਸਕਦੇ ਥਣ ਇਹਦੇ। ਬਾਕੀ ਮਿਲਕੀ ਬਣੀ ਚੰਗੀ ਆ, ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਇਹਨੇ ਵੱਧ ਜਾਣਾ ਜੇ।
ਜੇ ਕੋਈ ਭੈਣ ਲੈ ਲੂਗੀ ਉਹਦੇ ਵਾਸਤੇ ਬਹੁਤ ਵਧੀਆ ਵਾ, ਛੋਟੇ ਹੱਥਾਂ ਨਾਲ ਥੋੜੀ ਚੰਗੀ ਚਵਾਈ ਹੋ ਜਾਂਦੀ ਆ।
ਠੀਕ ਆ। ਤੇ ਉਤਰਾ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਦੁੱਧ ਤੇ ਵੀਰ ਜੀ ਇਹਦੇ ਮੇਰੇ ਹਿਸਾਬ ਨਾਲ 15 ਤੋਂ ਬਾਹਰ ਜਾਊਗੀ, ਹਾਲੇ ਆਪਾਂ ਤਾਂ ਲੈ ਕੇ ਆਏ ਆ।
ਚਲੋ ਲੈ ਜਾ। ਬਾਕੀ ਕਾਰਾ ਜਿਹਾ ਸਰੀਰ ਹੈ ਇਹਦਾ ਤੇ ਥੱਲਿਓਂ ਚੰਗੀ ਆ।
ਜੇ ਕੋਈ ਮਸ਼ੀਨ ਵਾਲਾ ਲੈ ਜੂ ਉਹ ਵੀ ਵਧੀਆ ਰਹੂਗੀ।
ਠੀਕ ਹੈ ਜੀ।
ਹਾਂਜੀ ਜੀ।
ਬਾਕੀ ਕੱਦ ਆਮ ਜਰਸੀਆਂ ਦੇ ਜਿੱਡੇ ਕੁ ਹੁੰਦੇ ਆ, ਕੱਦ ਇਹਦਾ ਓਡਾ ਕੀ ਆ।
ਬਾਕੀ ਠੰਡੀ ਬੜੀ ਆ, ਏਦਾਂ ਹੀ ਬਹਿ ਜਾਣਾ ਭਾਵੇਂ ਬੱਚਾ ਵੀ ਛੱਡੋ ਚਾਹੇ ਨਾ ਛੱਡੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਤਾਂ ਤੁਹਾਨੂੰ ਦੱਸਿਆ ਵੀ ਜੇ ਤੇ ਵੀਰ ਜੀ ਇਹ ਹੁੰਦੀ ਸਹੀ ਸਲਾਮਤ ਆ, ਮਤਲਬ ਕਿ ਥਣ ਪੂਰੇ ਫੁੱਲ ਹੁੰਦੇ, ਲੰਬੇ ਹੁੰਦੇ, ਮੱਝਾਂ ਵਾਲੇ ਥਣ ਐਡੇ ਐਡੇ, ਜਿੱਦਾਂ ਇਹਨਾਂ ਵਹਿੜਾਂ ਦੇ ਥਣ ਏਦਾਂ ਹੁੰਦੇ ਆ, ਫਿਰ ਤੇ ਵਹਿੜ ਇਹੋ ਜਿਹੀ 50,000 ਦੀ ਵੀ ਨਹੀਂ ਮਿਲਦੀ।
ਹਾਂਜੀ ਹਾਂ, ਹਾਂਜੀ ਠੀਕ ਆ।
ਠੀਕ ਹੈ ਜੀ। ਹੁਣ ਆਪਾਂ ਜਾਇਜ਼ ਲਈ ਜਾਇਜ਼ ਦੇ ਦੇਣੀ ਹੈ, ਇਹ ਵੀ 35,000 ਦੀ ਦੇ ਦਾਂਗੇ।
35,000 ਦੇ ਵਿੱਚੋਂ ਕੋਈ ਛੋਟ ਛਾੜ ਕਰ ਦਈਏ?
ਹਾਂਜੀ, ਉਹ 'ਚ ਕਰਾ ਲਓ ਜਿੰਨੀ ਤੁਸੀਂ ਕਰਾਉਣੀ ਆ।
ਆਪ ਹੀ ਕਰ ਦੋ।
ਇਹ ਵੀ 33,000 ਦੀ ਦੇ ਦਾਂਗੇ। ਹਾਂ ਨਾ 2000 ਛੱਡ ਦਾਂਗੇ, ਉਹ 'ਚ ਮਾਨਤਾਨ ਕਰਾਂਗੇ, ਖੁੱਲਾ ਛੋਟ ਕਰ ਦਾਂਗੇ ਉਹ 'ਚੋਂ ਵੀ।
ਅੱਛਾ, 2000 ਛੱਡ ਦੋਗੇ, 33 ਦੀ ਦੇ ਦੋਗੇ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਹੁਣ ਇੱਕ ਹੋਰ ਆਪਣੇ ਕੋਲ ਵਹਿੜ ਆ ਗਈ ਹੈਗੀ ਤੇ ਬੜੀ ਖੂਬਸੂਰਤ ਆ, ਸਰੀਰੋਂ ਥੋੜੀ ਕੁ ਲਿੱਸੀ ਆ ਜਿਹੜੀ, ਇਹ ਸਾਂਭੀ ਘੱਟ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ 13 ਤੋਂ ਪਲੱਸ ਵਾਲੀ ਆ।
ਇਹ ਗੱਭਣ ਆ ਜੇ ਹਨਾ?
ਇਹ ਗੱਭਣੇ 15 ਦਿਨਾਂ ਦੀ ਕੱਚੀ ਹੈ ਜੇ।
ਠੀਕ ਹੈ, ਤੋਰ ਦਈਏ ਫਿਰ ਇਹਨੂੰ।
ਹਾਂਜੀ, ਤੇ ਆਪਾਂ ਤੋਰੋ।
ਬਾਕੀ ਇਹ ਆ ਵੀ ਚਲੋ ਕਿ ਜੇ ਕੋਈ ਲੈ ਜਾਊਗਾ ਤੇ ਕੋਈ 2-4 ਦਿਨ ਸਾਂਭ ਲੂਗਾ ਘਰੇ ਤੇ ਕੋਈ ਟ੍ਰਾਂਜੈਕਸ਼ਨ ਪਾ ਦੂਗਾ ਤੇ
ਹਾਂਜੀ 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 ਹਾਂਜੀ। ਕੱਦ ਵਜਨ ਦਾ ਜ਼ਿਆਦਾ ਇਹਨਾਂ ਸਾਰੀਆਂ ਨਾਲੋਂ,
ਜਾਨ ਚ ਆ ਜਾਊਗੀ ਥੋੜੀ ਜਿਹੀ।
ਜ਼ਿਆਦਾ ਵੀ ਲਿੱਸੀ ਨਹੀਂ ਹੈਗੀ, ਥੋੜਾ ਕੁ ਦੂਜੇ ਥਾਂ ਤੇ ਆ ਕੇ ਡੰਗਰ ਥੋੜਾ ਕੁ।
ਹਾਂਜੀ ਹਾਂ, ਬਸ ਜੇ ਬਾਕੀਆਂ ਦੇ ਹਿਸਾਬ ਨਾਲ ਲਾਈਏ ਤਾਂ ਥੋੜਾ ਜਿਹਾ।
ਇਹ ਰਾਤੀ ਮੀਂਹ ਪੈਂਦੇ ਚ ਜਿਆਦਾ ਲਿਆਂਦੀ ਤੇ ਤੁਹਾਨੂੰ ਪਤਾ ਫਿਰ ਇੰਨਾ ਕੁ ਫਰਕ ਆਵੇ, ਭਲਾ ਭੁਲਾ ਤੇ ਆਉਣ ਡਈ ਉਦਾਂ ਤੇ।
ਹਾਂਜੀ ਹਾਂਜੀ। ਬਾਕੀ ਜੇ ਟਾਈਮ ਹੀ ਸਵੇਰੇ ਸਵੇਰ ਦਾ ਵਾ, ਜੇ ਪੂਰੀਆਂ ਰੱਜੀਆਂ ਵੀ ਨਹੀਂ ਆ।
ਇਹ ਰਾਤੀ ਮੀਂਹ ਪੈਂਦੇ ਚ ਲਿਆਂਦੀ ਆ।
ਠੀਕ ਹੈ ਜੀ। ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਆਹ ਦੇਖ ਸਕਦੇ ਥਣ, ਬਾਕੀ ਭਲਾ ਭੁਲਾ ਕਰਕੇ ਥੋੜਾ ਜਿਹਾ ਲੱਗਦਾ, ਬਾਕੀ ਥਣ ਉਸ ਤਰ੍ਹਾਂ ਹੱਥ 'ਚ ਆਉਣ ਵਾਲੇ ਇਹਦੇ ਪ੍ਰੋਪਰ। ਠੀਕ ਹੈ। ਤੇ ਇਹਦਾ ਫਿਰ ਮੁੱਲ?
ਇਹ ਵੀਰ ਜੀ ਦੱਸਾਂ ਗੱਲ ਕੀ ਆ, ਇਹ ਘਰ ਵਾਲਿਆਂ ਦੇ ਦੱਸਣ ਮੁਤਾਬਕ ਉਹਦੇ ਸਾਡੇ ਕੋਲ ਤਰੀਕ ਨਹੀਂ ਲਿਖੀ ਗਈ ਇਹਦੀ, ਹੋ ਸਕਦਾ ਤੇ ਦਿਨ ਘੱਟ ਹੀ ਹੋਣ।
ਹਾਂਜੀ। ਅੱਛਾ।
ਆਹ ਵੇਖੋ ਜਿੱਦਾਂ ਭਲਾਈਆਂ ਪਾਈਆਂ ਇਹਨਾਂ ਨੇ, ਆਹ ਭਲਾ ਦਾ ਵੀ ਪਾਉਣ, ਮੇਰੇ ਹਿਸਾਬ ਨਾਲ ਦਿਨ ਘੱਟ ਵੀ ਖੜੇ, ਪਰ ਆਪਾਂ ਆਪਣਾ ਅੰਦਾਜ਼ ਦੱਸਿਆ, ਮੁੜ ਕੇ ਜਾ ਕੇ ਅਗਲਾ ਗੱਲ ਕਰੇ।
ਹਾਂਜੀ ਹਾਂਜੀ। ਅੱਛਾ।
15 ਤੋਂ ਪਹਿਲਾਂ ਪਹਿਲਾਂ ਹੀ ਸੂੰਦੀ ਆ।
ਹਾਂਜੀ। ਠੀਕ ਆ।
ਬਾਕੀ ਆਪਾਂ ਅੰਦਾਜ਼ੇ ਨਾਲ ਦੱਸਿਆ ਵੀ ਇੰਨੇ ਕੁ ਦਿਨ ਖੜਦੀ ਆ।
ਠੀਕ ਆ।
ਹਾਂਜੀ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰ ਦੇਣਾ, ਹੁਣ ਕਿਸੇ ਸਾਂਭ ਛੱਡ ਕੇ ਕਿਸੇ ਨੂੰ ਦੇ ਦਾਂਗੇ ਆਪਾਂ। ਇਹ ਵੀ ਵੀਰ ਜੀ ਦੇ ਦਾਂਗੇ 30,000 ਦੀ ਦੇ ਦਾਂਗੇ।
30,000 ਦੀ।
30,000 ਦੀ ਦੇ ਦਾਂਗੇ।
ਕਰ ਦਈਏ ਵਿੱਚ ਮਾਣ ਤਾਨ ਹੋਰ?
ਨਹੀਂ, ਕਰਾ ਲਓ ਜਿੰਨਾ ਮਾਨ ਕਰਾਉਣਾ, ਕੋਈ ਗੱਲ ਨਹੀਂ, ਦੇ ਦੇਣੀ ਬਾਕੀ ਸਾਂਭ ਜਿਹੜਾ ਭਾਈ।
ਇੱਕੋ ਗੱਲ ਕਰ ਦਈਏ ਵਿੱਚ ਸਾਂਭ ਸੂਮ ਸਾਰਾ ਕੁਝ ਛੱਡ ਕੇ, ਵਿੱਚ ਜੋ ਟ੍ਰਾਂਜੈਕਸ਼ਨ ਪੈਣੀ ਵਗੈਰਾ ਵਗੈਰਾ ਛੱਡ ਕੇ ਪੂਰੇ 25 ਦੀ ਦੇ ਦਈਏ।
ਹਾਂਜੀ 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 ਕਰ ਦੋ ਦੇ ਦਾਂਗੇ ਵੀਰ ਜੀ, ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਜੀ, ਹੋਰ ਕੁਝ ਕਹਿਣਾ ਫਿਰ?
ਬਸ ਇਹੀ ਆ ਵੀ ਜਿਹੜਾ ਭੈਣ ਭਰਾ ਹੁੰਦਾ ਵਾ ਤਸੱਲੀ, ਦੋ ਸੂਈਆਂ ਤੇ ਦੋ ਗੱਭਣਾਂ ਵਾ।
ਹਾਂਜੀ, ਦੋ ਸੂਈਆਂ ਤੇ ਆਪਣੀ ਦੋਵਾਂ ਦੀ ਚਵਾਈ ਕਰਕੇ ਖੜੇ ਤੇ ਗੱਬਣਾ ਦੇ ਆਪਣਾ ਪਾਸ ਕਰਕੇ ਵੇਚ ਚੱਕ ਕੇ ਤਸੱਲੀ ਕਰਕੇ ਹੀ ਖੜੇ ਜੀ।
ਹਾਂਜੀ ਹਾਂਜੀ।